ਅੱਜ ਫੇਰ ਰਾਤ ਦਾ ਟਾਈਮ ਇੱਕ ਵੱਜ ਗਿਆ, ਹਿਸਾਬ ਲਾ ਲਾ। ਤੇ ਸੌਣਾ ਕਿਹੜੇ ਵੇਲੇ ਹੈ?
ਮੈਂ ਕਿਹਾ ਨਾ ਮਿਲਿਆ ਤਾਂ ਚੰਗਾ ਹੀ ਆ। ਨਾ ਮਿਲਿਆ ਤਾਂ ਚੰਗਾ ਹੀ ਆ, ਦੋ ਹੱਥ ਜੇ ਮਿਲਿਆ ਕਰ ਕਿ ਨਹੀਂ।
ਓਏ ਚੱਲ ਸੋਈਏਗਾ।
ਵੀਰ ਨੇ ਕਿਸੇ ਨਹੀਂ ਮਿਲਦੇ ਹੁਣ।
ਹੁਣ ਡੈਡੀ ਦਾ ਪਤਾ ਕੀ ਡਾਇਲੋਗ ਆ? ਬੜੀ ਅੱਤ ਚੁੱਕੀ ਆ, ਬਹੁਤੀ ਅੱਤ ਨਾ ਚੁੱਕੋ, ਦੰਦੀਆਂ ਕੱਢਦੇ ਜੇ, ਉਹਨੇ ਕਹਿਣਾ ਸਾਰੀ ਰਾਤ। ਹੈਂ, ਇੱਧਰ ਆ ਪਾਪਾ ਕੋ, ਪਾਪਾ ਬੱਚੀ ਪਾ ਦੋ। ਆਈ ਨੀ ਮੇਰਾ ਰਾਜਾ ਆਇਆ, ਮੇਰਾ ਰਾਜਾ ਆਇਆ, ਮੇਰਾ ਰਾਜਾ ਆਇਆ, ਇਹ ਤਾਂ ਮੇਰਾ ਪੁੱਤ ਆਇਆ। ਹਾਂਜੀ ਜੀ, ਕੀ ਹਾਲ ਚਾਲ ਜੀ? ਤਿਆਰ ਸ਼ਿਆਰ ਹੋ ਗਏ ਭੂਆ ਹੋਣੀ, ਫੁੱਫੜ ਜੀ ਹੋਣੀ ਵੀ, ਸਾਰੇ ਜਾਣੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਤੇ ਮੇਰੇ ਭਰਾ ਦੇ ਵਲੌਗ ਵੇਖਿਆ ਕਰ, ਕੀ ਕਿਹੜਾ ਚੈਨਲ ਆ?
ਹੋਰ ਸਾਰੇ ਕਾਇਮ ਹੋ, ਚੜ੍ਹਦੀ ਕਲਾ 'ਚ। Gopi
khapar khedi. ਬਸ ਬਸ। ਤੇ ਆਪਾਂ ਸਾਰੇ ਕਾਇਮ ਆ ਚੜ੍ਹਦੀ ਕਲਾ 'ਚ। ਤੇ ਭੂਆ ਹੋਣੀ ਚੱਲੇ ਆ ਵਾਪਸੀ, ਤੇ ਗੋਪੀ ਹੁਣ ਠਹਿਰ ਕੇ ਜਾਣਗੇ। ਭੂਆ ਜੀ ਨੇ ਜਾਣਾ ਆ ਇੱਧਰ ਆਪਣੀ ਭੈਣ ਕੋਲ, ਮੇਰੀ ਭੂਆ ਜੀ ਕੋਲ, ਦੂਜੀ ਮੇਰੀ ਭੂਆ ਜਿਹੜੀ ਇੱਥੇ ਬਟਾਲੇ ਰਹਿੰਦੇ, ਉੱਧਰ ਜਾਣਾ ਆ। ਉੱਧਰ ਜਾਓਗੇ ਜੀ ਹੁਣ ਤੁਸੀਂ?
ਹਾਂਜੀ ਹਾਂਜੀ।
ਹਾਂਜੀ, ਜ਼ਰੂਰ ਜਾਣਾ ਚਾਹੀਦਾ ਕਿ ਨਹੀਂ ਵੀ ਮਿਲਣ ਗਿਲਣ। ਲੈ
ਵੀਰਾ ਵਾ ਨਾ।
ਲੈ ਹਾਂ।
ਪੱਗ ਰੈੱਡ। ਪਾਪਾ ਜੀ ਦਾ ਪੱਗ।
ਉਹ ਨਾ
ਮੰਮਾ ਦਾ ਸੂਟ। ਸਹੀ।
ਕੀ ਆਈ?
ਤੇਰਾ ਤੂੰ ਡੇਰਾ ਫੜਾ ਦੇ ਸਾਰਿਆਂ ਨੂੰ ਆਪੋ ਆਪਣੇ ਕੱਪੜੇ। ਦਾਦੀ ਨੂੰ ਦੇ ਦੋ।
ਵਧਾਈਆਂ ਵੀ ਤੁਹਾਨੂੰ ਬਹੁਤ ਬਹੁਤ ਵਧਾਈਆਂ। ਦੇਣ ਕਾਹਦੀਆਂ ਡੇ ਜੇ? ਆਹੋ, ਠੂਠੀਆਂ ਦੇ ਦਿਓ, ਠੂਠੀਆਂ। ਆਹੋ ਸਹੀ ਗੱਲ। ਕੋਈ ਨਹੀਂ, ਇਹਦੇ ਕੋਲ ਲਿਆਉਂਦਾ ਮੈਂ ਦੁਕਾਨ ਵਾਲੇ ਕੋਲ। ਕੋਈ ਨਹੀਂ, ਹਾਂ ਮਿਲ ਜਾਣੀਆਂ
ਲਿਫਾਫਾ ਵੇ।
ਠੂਠੀਆਂ। ਠੂਠੀਆਂ ਬੜੀਆਂ ਹੋਈਆਂ ਸੀ, ਚੰਗੀਆਂ ਖਾਧੀਆਂ ਫਿਰ ਬਣਾ ਬਣਾ ਕੇ।
ਅਗਣਾ ਸਤਿ ਸ੍ਰੀ ਅਕਾਲ।
ਤਾਊ ਕਿੱਥੇ? ਤਾਊ, ਤਾਊ ਕਿੱਥੇ? ਕਿਉਂ, ਪਤਾ ਲੱਗ ਗਿਆ ਕਿ ਨਹੀਂ ਹੁਣ? ਲੱਗ ਗਿਆ ਕਿ ਨਹੀਂ ਪਤਾ ਹੁਣ? ਲੈ ਵੀ ਚੱਲੇ ਹੋਰ। ਹਾਂ।
ਆ ਪੰਦਰਾਂ ਹਜ਼ਾਰ ਮਹੀਨੇ ਇੱਕ।
ਹਾਂਜੀ, ਮੋਬਾਈਲ ਹਾਵੇ ਇੱਥੇ ਯਾਰ। ਚੱਲੇ ਇੱਥੇ ਸੰਦੀਪ ਰਿਮੋਟ ਆ। ਲੈ
ਹਾਏ ਲਿਫਾਫਾ ਦੇ ਦੋ ਕੋਈ ਹੋਰ।
ਲਫਾਫਾ ਦੇ ਦੋ।
ਚਲੋ ਆਇਓ ਭਾਜੀ, ਚੰਗਾ ਫਿਰ। ਆਇਓ ਛੇਤੀ ਹੋ।
ਉਹ ਆ ਫੋਨ ਭਰਾਵਾ ਸਾਡਾ ਲੱਭ ਗਿਆ ਜੇ, ਇਹ ਗੋਪੀ ਨੇ ਲੱਭ ਦਿੱਤਾ ਇਹ ਫੋਨ। ਉਹ ਮਗਰ ਕਿਤੇ ਡਿੱਗਾ ਪਿਆ ਇਹ ਬੜੇ ਚਿਰ ਦਾ।
ਨਾਲ ਹੀ ਫਿਰ ਇਕੱਠਾ ਹੋ ਜਾਂਦਾ ਵਾ।
ਲੈ ਵੀ ਬੜੇ ਚਿਰ ਦਾ ਇਹ ਫੋਨ ਗਵਾਚਿਆ, ਸੱਚੀ ਗੱਲ ਜੇ। ਆ ਗੋਪੀ ਨੂੰ ਭਾਵੇਂ ਪੁੱਛ ਲਓ ਵੀ ਇਹ ਤੇ ਅਚਾਨਕ ਗੋਪੀ ਨੇ ਕਿਹਾ ਵੀ ਆਹ ਕਿਹਦਾ ਫੋਨ ਆ। ਅਸਲ 'ਚ ਗੋਪੀ ਦਾ ਵੀ ਸ਼ੀਟ ਦੇ ਵਿੱਚ ਡਿੱਗ ਪਿਆ ਨਾ ਸਾਈਡ ਤੇ, ਤੇ ਉਹਨੇ ਆਪਣੇ ਵਾਲਾ ਕੱਢਣ ਦੀ ਬਜਾਏ ਕਹਿੰਦਾ ਆਹ ਕਿਹਦਾ ਫੋਨ ਨਿਕਲ ਆਇਆ ਓਏ।
ਤਾਂ ਲੱਭੇ।
ਮਾਂ ਇਹ ਤੇ ਭਰਾ ਬੜੇ ਚਿਰ ਦਾ ਗਵਾਚਿਆ, ਇਹਦੀ ਟ੍ਰੇਸਿੰਗ ਤੇ ਵੀ ਲਵਾਤਾ, ਸਾਰੇ ਕੰਮ ਕਰਤੇ ਆ। ਹੈਂ ਉਹ ਕਨੀਜ਼ ਨਹੀਂ, ਅੱਜ ਚਾਅ ਚੜ ਗਿਆ ਸਾਡਾ ਬਈ, ਪੰਜੀ ਹਜ਼ਾਰ ਵਾਪਸ ਆ ਗਿਆ ਜੀ।
ਬੜਾ ਚਾਅ ਚੜਿਆ। ਹੁਣ ਮੇਰੀ ਐਕਟਿਵਾ ਲਈ ਦਾ ਫਾਇਦਾ ਹੋ ਜਾਊਗਾ।
ਫਿਰ ਮੇਰਾ ਫੋਨ ਗਵਾਚਣਾ ਹੀ, ਫਿਰ ਤੁਹਾਡਾ ਲੱਭਣਾ ਹੀ।
ਆ ਸਹੀ ਗੱਲ, ਸਹੀ ਗੱਲ। ਧੰਨਵਾਦ ਭਾਈ ਗੋਪੀ, ਤੂੰ ਸਾਨੂੰ ਮਿਲਣਾ ਸੀ ਤੇ ਫੋਨ ਲੱਭਣਾ ਹੀ ਹੈ।
ਹਾਂ।
ਸਹੀ ਗੱਲ ਹੈ।
ਵੇਖਿਆ ਕਈ ਵਾਰੀ ਵੈਸੇ ਗੱਲ ਨਹੀਂ, ਕਿਸੇ ਬੰਦੇ ਨੂੰ ਸੋਭਾ ਮਿਲਣੀ ਹੁੰਦੀ ਹੈ ਕਿ ਉਹ ਚੀਜ਼ ਹੋ ਜਾਂਦੀ ਆ।
ਨਹੀਂ, ਇੰਨਾ ਸ਼ੁਕਰ ਕਿ ਵੀਰੇ ਦਾ ਫੋਨ ਹੁਣ ਇੱਕ ਗਵਾਚਿਆ ਤੇ ਆ।
ਹੁਣੇ ਗਵਾਚਾ, ਸਹੀ ਗੱਲ ਹੀ ਉਹ ਭਰਾਵਾ। ਇਹ ਤੇ ਇਹ ਤੇ ਇੰਨਾ ਸ਼ੁਕਰ ਭਰਾਵਾ, ਫਿਰ ਕਈ ਵਾਰੀ ਕਾਰ ਧੁੱਪਣੇ ਵੀ ਦੇ ਕੇ ਆਇਆ ਮੈਂ ਕਈ ਕੁਛ, ਤੇ ਕੱਢਿਆ ਨਹੀਂ ਫਿਰ ਕਿਸੇ ਨੇ ਵੀ।
ਨਹੀਂ ਚੱਲੂ, ਮੈਂ ਕਿਹਾ ਚੱਲੂ ਉਹ ਬੈਟਰੀ ਲੋ।
ਚਾਲੂ ਕਿੱਥੇ ਹੋਣਾ, ਬੰਦ ਸੀਗਾ, ਬੰਦ ਸੀਗਾ। ਲੈ ਵੀ ਮੋਬਾਈਲ ਲੱਭ ਗਿਆ ਅੱਜ ਦੇ ਭਰਾਵਾ ਸੰਦੀਪ ਵਾਲਾ, ਬੱਲੇ ਬੱਲੇ ਬੰਦ ਪਿਆ ਵੇਲਾ। ਅਸੀਂ ਤੇ
ਲੱਗੀ ਨਹੀਂ।
ਅਸੀਂ ਤੇ ਭਰਾਵਾ ਟ੍ਰੇਸਿੰਗ ਤੇ ਵੀ ਲਵਾਇਆ, ਸਾਰੇ ਕੰਮ ਕੀਤੇ ਕੋਈ ਨੀ। ਗੱਡੀ ਯਾਰ ਤਿੰਨ ਤਿੰਨ ਵਾਰੀ ਫੁੱਲੀ ਅਸੀਂ ਯਾਰ, ਸਾਨੂੰ ਲੱਭਿਆ ਨਹੀਂ ਯਾਰ।
ਚਾਰਜਿੰਗ ਲਾ ਕੇ ਦੇਖੋ, ਪਾਣੀ ਪੂਣੀ ਤਾਂ ਨਹੀਂ ਪਿਆ ਤੇ ਚਲੋ ਚਲਾ ਕੇ ਵੀ ਵੇਖ ਲਓ।
ਪਾਣੀ ਵੀ ਨਹੀਂ ਪੈਂਦਾ, ਪਾਣੀ ਨਹੀਂ ਪੈਂਦਾ, ਚਲਾ ਕੇ ਵੇਖ ਲੈਂਦੇ ਆ। ਟਾਈਪ ਸੀ ਲਾਈ ਭਾਬੀ ਚਾਰਜਰ ਨੂੰ ਚਾਲੂ ਕਰਕੇ ਤੇ ਵੇਖੀਏ।
ਗਾੜੀ ਗਾੜੀ।
ਆਹ ਉਹ ਉਹ ਦਾਦੂ ਚਲ ਗਏ, ਲੈ ਦਾਦੂ ਚਲ ਗਏ, ਹਾਲ
ਆਹ ਲੱਗਦਾ ਤਾਂ ਹੈਗਾ, ਆਵੇ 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 ਵਿੱਚ ਲੱਗਦਾ ਤਾਂ ਹੈ।
ਨਹੀਂ ਨਹੀਂ, ਉਹ ਸੀਟ 'ਚ ਫਸ
ਦਾਦੂ ਚਲ ਗਏ ਆ। ਲੈ ਫੋਨ ਲੱਭ ਗਿਆ, ਲੈ ਸੱਚੀ ਕਾਰ ਦੇ ਵਿੱਚੋਂ ਗੋਪੀ ਨੇ ਲੱਭਿਆ ਈ। ਗੋਪੀ ਨੇ ਕਾਰ ਦੇ ਵਿੱਚੋਂ ਗੋਪੀ ਨੇ ਲੱਭਿਆ, ਝੂਠ ਨਹੀਂ।
ਸੀਟ ਦੇ ਨਾਲ ਫਸਿਆ
ਉਹ ਕਿ ਲੱਭਣ ਦੀ ਵਿਚਾਰੀ, ਕੀ ਆਂਦੀ ਮੇਰਾ ਪੁੱਤ, ਕੀ ਆਂਦਾ ਮੇਰਾ ਪੁੱਤ?
ਮਗਰ ਲਿਆ।
ਮਗਰਲੀ ਸੀਟ ਦੇ ਨਾ ਸਾਈਡ ਤੇ ਕਿਤੇ ਵੜਿਆ ਪਿਆ, ਇਹਦਾ ਵੀ ਉੱਥੇ ਡਿੱਗਾ ਯਾਰ, ਉਹਨੂੰ ਵੀ ਫੜ ਲਓ ਯਾਰ ਵਿਚਾਰੀ। ਲੱਭ ਗਿਆ ਕਿ ਨਹੀਂ?
ਵੀਰੇ ਦਾ ਫੋਨ ਦੇਖਿਆ ਨਾ ਇਹ ਤੇਰਾ ਆ ਮੈਂ ਹੀ ਕਹਿਣ, ਮੈਂ ਦੱਸੋ ਕੀ
ਉੱਥੇ ਉੱਥੇ ਮੇਰਾ ਵਾ।
ਏਦਾਂ ਕਰਦੇ ਆ ਤੇ ਸਾਰੇ ਜਾਣੇ ਕਹਿੰਦੇ ਖਵਾ ਖੋਵੇ, ਫਿਰ ਫੋਨ ਵੇਚ ਕੇ ਤੇ ਸਾਰਿਆਂ ਨੂੰ ਖਵਾ ਦਈਏ।
ਪਾਜੀ
ਮੈਂ ਕਿਹਾ ਇਹਨੇ ਪਤਾ ਨੀ ਕੀ ਢੱਕਿਆ ਵਾ।
ਫੋਨ ਲੱਭ ਗਿਆ ਭਰਾਵਾ, ਸਹੀ ਗੱਲ ਈ। ਇਹਨੇ ਸਾਡਾ ਪੰਜੀ ਹਜ਼ਾਰ ਦਾ ਫੋਨ ਲਵਾਤਾ ਭਾਈ ਗੋਪੀ ਨੇ, ਇਹਦਾ ਧੰਨਵਾਦ ਕਰਨ ਬਣਦਾ। ਮੈਂ ਉਹ ਗੱਲ ਕਹਿਣਾ, ਮੈਂ ਕਿਹਾ ਇਹਨੇ ਅੰਮ੍ਰਿਤਸਰ ਆਉਣਾ ਸੀ ਤੇ ਫੋਨ ਲੱਭਣਾ ਸੀ ਕਿ ਨਹੀਂ?
ਮੇਰਾ ਵੀ ਉੱਥੇ ਪਿਆ ਸੀ। ਮੇਰਾ ਵੀ ਉੱਥੇ ਪਿਆ। ਮੈਂ ਕਿਹਾ ਇੱਕ ਇੱਕ ਦਾ ਦੋ ਉਹ ਮੈਂ ਇਹ- ਇਹਦਾ ਜਿਹੜਾ ਉਹ ਨਹੀਂ ਉੱਤੇ ਇੱਕ ਨਾ ਕਬਰ, ਮੈਂ ਕਿਹਾ ਉਦਾਂ ਹੋਣਾ ਕਾਲੀ ਜਾਣਾ ਕਬਰ ਤੇ
ਸੂਟ ਫਿਰ ਧਵਾਉਣਾ ਸੀ?
ਨਹੀਂ।
ਨਹੀਂ ਧਵਾਉਣਾ? ਮੈਂ ਸੂਟ ਤੇਰਾ ਕਹਿਣ ਦੀ ਕੱਢ ਆਈ ਮੈਂ ਉੱਤੇ।
ਕੱਢ ਕੇ ਥੱਲੇ ਲਿਆਂਦਾ ਮੈਂ।
ਆ ਧਵਾਤਾ ਵਾ, ਧਵਾ ਦੇਣਾ ਸੀ ਯਾਰ।
ਨਹੀਂ, ਮੈਂ ਲਿਆਂਦਾ।
ਲੈ ਵੀ ਮਹਾਂ ਕਿਤੇ ਆਪਾਂ ਕਦੇ ਪਹਿਲੇ ਨੰਬਰ ਤੇ ਆਏ, ਨਹੀਂ ਤੇ ਉਦੋਂ ਤੇ ਤਰਲੇ ਲੈਣ ਲੈ ਰੋਣ ਹੀ ਡਿਆ ਮੈਂ ਤੇ ਉਦੋਂ ਦਾ। ਮੈਂ ਤੇ ਸੰਦੀਪ ਜਿੱਤ ਗਏ ਬਸ। ਅਸੀਂ ਪੀਣ ਵਾਸਤੇ ਆਏ ਆ ਛਬੀਲ, ਪੈਦਲ ਹੀ ਕਹਿੰਦਾ ਛਬੀਲ ਪੀਣ ਜਾਣੀ, ਮੈਂ ਕਿਹਾ ਚੱਲ ਚੱਲੀਏ ਵੀ।
ਸ਼ਬੀਰ
ਕਹਿੰਦਾ ਇੱਥੇ ਲਾਗੇ ਲੱਗੇ।
ਤੇ ਜੇ ਤੇ ਮਹੀਨੇ ਦੋ ਮਹੀਨੇ ਤੁਹਾਡੇ ਵਾਸਤੇ ਇੱਕ ਆਉਣੀ ਖੁਸ਼ਖਬਰੀ, ਜੇ ਤੇ ਉਹ ਕੰਮ ਬਣ ਗਈ ਤੇ ਬਹੁਤ ਕੰਮ
ਜੇ ਬਣ ਗਈ ਗੱਲ, ਮਤਲਬ ਪਾਸ ਹੋ ਗਿਆ ਕੰਮ ਤੇ ਫਿਰ ਤੇ ਆ ਜੂਗੀ ਖੁਸ਼ਖਬਰੀ ਬਹੁਤ ਤਕੜੀ ਕਿ ਨਹੀਂ ਵੀ?
ਹਾਂ, ਬਹੁਤ ਤਗੜੀ,
ਉਹ ਬਹੁਤ ਤਕੜੀ ਹੋਊ ਗੋਪੀ ਮੇਰੇ ਭਰਾ ਵਾਸਤੇ, ਮਾਰੇ ਕਰੇ ਕਿਰਪਾ ਕਿ ਨਹੀਂ?
ਬਹੁਤ ਤਗੜੀ, ਬਹੁਤ ਤਗੜੀ।
ਆ ਬਹੁਤ ਤਕੜੀ, ਸਹੀ ਗੱਲ ਆ। ਭੂਆ ਹੁਣ ਤੇ ਛੱਡ ਆਏ ਆ ਇੱਥੇ ਦੂਜੀ ਭੂਆ ਕੋ, ਤੇ ਹੁਣ ਚੱਲੇ ਆਪਾਂ ਪ੍ਰਮੋਸ਼ਨ ਕਰਨ ਵਾਸਤੇ। ਇੱਥੇ ਪ੍ਰਮੋਸ਼ਨ ਆਈ ਇੱਕ ਲੱਗ ਗਈ ਸਵਰਨੇ ਦੀ ਹੱਟੀ ਤੇ, ਉੱਥੇ ਚੱਲੇ ਆਪਾਂ। ਲੈ ਵੀ ਸਤਿਗੁਰੂ ਕਬੀਰ ਜੀ ਦਾ, ਭਗਤ ਕਬੀਰ ਜੀ ਹੈ ਨਾ, ਆ ਭਗਤ ਕਬੀਰ ਜੀ ਦਾ ਨਗਰ ਕੀਰਤਨ ਨਿਕਲਣ ਦਿਆ ਆ ਤੇ ਕਾਫੀ ਰਸ਼ ਆ।
ਹੂੰ।
ਆ ਦੇਖੋ ਸਾਹਮਣੇ ਆ, ਲੈ ਵੀ ਕਰੋ ਚੈੱਕ, ਕਿਆ ਹੀ ਬਾਤ ਹੈ। ਆ ਸਹੀ ਹੈ,
ਕਲਰ ਵੀ ਬੜਾ
ਅਰੇ ਠੀਕ ਹੈ ਨਾ?
ਹੂੰ ਸਹੀ ਹੈ।
ਇਹ ਕੋਟ ਸੈਟ ਆ ਪਾ ਦਿਓ, ਪਾ ਦਿਓ।
ਹੂੰ ਆ ਦੇਖੋ, ਆ ਆ ਆ ਜਿਹੜਾ ਆ ਨਹੀਂ ਆ ਖੋਲਿਆ ਵਾ, ਆ ਦਿਖਾਓ।
ਇਹ ਸ਼ਰਾਰਾ ਜੀ, ਸ਼ਰਾਰਾ, ਇਹ ਸ਼ਰਾਰਾ ਵਿਖਾਵਾਂ?
ਨਹੀਂ ਨਹੀਂ ਆ ਆ ਦਿਖਾਓ ਜਿਹੜਾ ਖੋਲਿਆ।
ਜਿਹੜਾ ਖੋਲਿਆ ਹੋਇਆ ਵਾ ਉਹ
ਇਹ
ਨਹੀਂ, ਉਹ ਨਹੀਂ
ਕਲਰ ਵਧੀਆ।
ਅੱਛਾ ਵੱਖਰਾ ਵੱਖਰਾ ਵਾ।
ਖੋਲਿਆ, ਉਹ ਕੁੜਤਾ ਹੈ, ਉਹ ਇਹ ਚੀਜ਼ ਹੈ।
ਅੱਛਾ ਆਹ ਕੀ ਚੀਜ਼ ਆ, ਉਹ ਲੈ।
ਹਾਂ, ਮੈਂ ਨਾ
ਅੱਛਾ, ਸ਼ਰਾਰਾ।
ਅੱਛਾ ਸ਼ਰਾਰਾ ਆ, ਅੱਛਾ ਠੀਕ ਹੈ। ਇਹਦੇ ਨਾਲ ਆ ਦੁਪੱਟਾ।
ਸਟੇਟ ਵਾ।
ਨਹੀਂ ਨਹੀਂ ਫਰੋਕ ਆ, ਬਹੁਤ ਵਧੀਆ ਚੀਜ਼ ਆ ਵੀ, ਨਾਲ ਦੁਪੱਟਾ ਹੈ, ਠੀਕ ਹੈ।
ਫਰਾਕ ਵਾਈਟ
ਆ ਵੇਖੋ ਇਹਦੇ ਚ ਆ ਵੀ ਕਲਰ ਹੈਗਾ ਜੀ, ਆ ਵੇਖੋ ਕਿੱਡਾ ਪਿਆਰਾ ਜਿਹਾ।
ਇੱਕ ਹੋਰ ਵਾ।
ਕਿਹੜਾ ਕਲਰ ਹੋਆ ਦਿਖਾਓ ਭਲਾ, ਮੈਂ ਵਲੌਗ ਚ ਦਿਖਾ ਦਈਏ ਨਾ।
ਕਲਰ ਤਿੰਨ ਹੀ ਆ ਨਾ ਚਾਚਾ ਜੀ?
ਇਹ ਕਲਰ ਹੈਗੇ ਨੇ, ਤਿੰਨ ਕਲਰ ਨੇ,
ਹਾਂ।
ਤੇ ਐਡਰੈਸ ਹੈਗਾ ਜੇ ਸਵਰਨੇ ਦੀ ਹੱਟੀ, ਬਟਾਲਾ, G T road.
ਤਿੰਨੇ ਬਹੁਤ ਪਿਆਰੇ ਆ। simple ਚੌਂਕ
Gurdaspur road.
G T road ਵੀ ਕਹਿੰਦੇ, ਗੁਰਦਾਸਪੁਰ ਰੋਡ ਵੀ,
ਸਰਨ ਹੱਟੀ ਸਿੰਬਲ ਚੌਂਕ ਬਟਾਲਾ, ਸਵਰਨ ਹੱਟੀ ਸਿੰਬਲ ਚੌਂਕ ਬਟਾਲਾ।
ਸਿੰਬਲ ਚੌਂਕ ਬਟਾਲਾ। ਅੱਛਾ ਅੱਛਾ ਠੀਕ ਹੈ ਬਸ ਜੀ। ਲੈ ਮੈਂ ਕਹਿੰਦਾ ਸੁਣ ਗਿਆ ਕਿ ਸਾਰਿਆਂ ਨੂੰ।
ਨਾਈਸ ਲੁੱਕ।
ਵੇਲੋ ਘੁੰਮ ਕੇ ਆ ਗਿਆ, ਆਇਆ ਵੀ ਨਹੀਂ ਵਾਪਸ ਲੈਣ। ਤੁਹਾਨੂੰ ਪਤਾ ਸਾਡੀ ਚੀਜ਼ ਦਾ ਗਾਹਕ ਆਉਣਾ ਆਉਣਾ।
ਹੂੰ ਸਹੀ ਹੈ, ਆਹ ਚੀਜ਼
ਦੋਨੋਂ ਦਿਖਾ ਦਾਂਗੇ।
ਬਸ ਸਹੀ ਹੈ, ਪਰ ਆਹ ਚੀਜ਼ ਬਹੁਤ ਸੋਹਣੀ ਆ, ਆਹ ਤੇ ਬਹੁਤ ਹੀ ਸੋਹਣੀ ਆ,
ਦੇਖੋ, ਵਾਈਟ ਵਾਲੀ ਮਿੱਟੀ ਪਾਉਣੀ ਹੈ ਆਹ ਵਾਲੀ।
ਵਾਈਟ ਵਾਲਾ
ਸੋਹਣੀ ਪਾ ਦਿਓ
ਮੇਰੇ ਨੂੰ
ਬਸ ਠੀਕ ਹੈ, ਰੱਖ ਦਿਓ ਇੱਥੇ, ਆਹ ਵੀ ਸਹੀ ਹੈ।
ਇੱਥੇ ਰੱਖ ਦੋ। ਕੋਟ ਸੈਟ ਖੋਲੇ।
ਹਾਂ ਚਲੋ ਚਲੋ ਚਲੋ, ਕੀ ਲੈਣਾ?
ਕੀ ਗੱਲ ਹੈ?
ਲੈ ਵੀ ਆ ਗਏ ਆ ਘਰੇ, ਕਰ ਰਹੇ ਆ ਪ੍ਰਮੋਸ਼ਨ। ਹੁਣ ਘਰੇ ਆ ਗਏ, ਰਾਹ ਦੇ ਵਿੱਚੋਂ ਥੋੜੀ ਬਹੁਤ ਸ਼ਾਪਿੰਗ ਕੀਤੀ। ਚਲੋ ਜੀ, ਪਹੁੰਚ ਗਏ ਘਰੇ। ਹਨੇਰ ਘੋਪੀ ਬੜਾ ਕੀਤਾ ਹੈ ਇਹ ਆਪਾਂ ਨੂੰ ਲੱਗਣ ਡਿਆ ਬਾਹਰੋਂ ਆਣ ਕੇ। ਇੱਧਰ ਵੈਸੇ ਤੇ ਇੱਧਰ ਵੈਸੇ ਹੀ। ਵਾਹਿਗੁਰੂ ਮਹਾਰਾਜ ਸੱਚੇ ਅੱਛਾ ਮੇਰਾ
ਇੱਕੋ ਜਿਹੇ ਹੋ ਗਏ।
ਵਾਹਿਗੁਰੂ ਸੱਚੇ। ਡੈਡੀ ਡਰ ਗਏ। ਆ ਮਿਲਿਆ ਮੰਮੀ, ਠੀਕ ਹੈ। ਆਏ ਇੱਕ ਇੱਕ ਉਹ ਪਿੰਕ ਸਮਝ ਲਿਆ, ਭਾਬੀ ਭਾਬੀ ਵਾਲਾ ਸੂਟ ਜਿਹੜਾ ਇਹਦੇ ਨਾਲ ਦਾ ਸੇਮ ਹੀ ਹੈ ਕਿ ਬਸ ਉਹ ਕਲਰ ਪਿੰਕ ਆ ਵੀ। ਵੇਖ ਲਿਆ, ਚਲ ਠੀਕ ਸਹੀ ਹੈ।
ਅੱਪਰ ਪੀ ਮਨ
ਹੂੰ ਸੋਹਣੇ।
ਚਲੋ ਜੀ, ਫਸਟ ਕਲਾਸ, ਵਧੀਆ ਹੋ ਗਿਆ। ਕੀ ਹੋਇਆ ਡੈਡੀ, ਝੁੰਝਣੀ ਆਈ?
ਹਲੇ ਚੱਲ।
ਪੁੱਛ ਡੈਡੀ ਨੂੰ ਕੀ ਹੋਇਆ, ਝੁੰਝਣ ਝੁੰਝਣੀ ਆਈ?
ਵੀਰੇ ਚਾਹ ਤਿਆਰ ਕਰਨ ਲੱਗੇ?
ਹਾਂਜੀ ਹਾਂਜੀ।
ਪੁੱਛੋ ਕੀ ਕਰ
ਕੀ ਕੀ ਲੱਗੇ ਕੀ ਲੱਗੇ ਭਾਜੀ ਤਿਆਰ ਕਰਨ?
ਚਾਹ ਉਹ ਵਿੱਚ ਕੁਝ ਪਾਉਣਾ ਨੱਚ ਵਿੱਚ ਹੈਗੀ।
ਵਿੱਚ ਵਿੱਚ ਇੱਟਾਂ ਪਾਲਾ, ਰੋੜੇ ਪਾਲਾ। ਆਹ ਪਤਾ ਸਾਰਾ ਹੀ ਆ, ਪਤਾ ਪਤਾ ਸਾਰਾ ਹੀ ਉਦਾਂ ਮਚਲਾ ਬਣਿਆ ਵਾ।
ਲਾਚੀਆਂ ਵੀ ਸੌਂਫ ਵੀ ਹੈ।
ਪਤਾ ਤੇਰੇ ਦੋਤਾ ਲੱਗਦਾ, ਪਤਾ ਸਾਰਾ ਉਦਾਂ ਮਚਲਾ ਬਣਿਆ ਵਾ। ਇਹ ਤੈਨੂੰ ਪਤਾ ਮਚਲਾ ਬਣਦਾ ਰਹਿੰਦਾ ਏ। ਕਹਿੰਦਾ ਲਾਚੀਆਂ ਕਿੱਥੇ? ਨਹੀਂ, ਜਿੱਦਾਂ ਡੈਡੀ ਹੋਣਾ ਮਗਰ ਤੇਰੇ ਮਚਲਾ ਬਣਿਆ ਵੇ, ਉਦਾਂ ਕੰਨ ਕੇਸਲੀ ਕੀਤੀ ਤੇ ਨਹੀਂ ਕੀਤੀ ਕਿ ਨਹੀਂ ਉਹਦਾ ਕੰਨ ਕੇਸਲੀ ਦੱਸ।
ਇੱਕੋ ਜਿਹੇ
ਸਹੀ ਗੱਲ, ਇੱਕੋ ਜਿਹੇ ਬਣੇ ਵੇ, ਸਹੀ ਹੈ ਹੈ ਸਹੀ ਗੱਲ। ਸਭ ਪੇਂਟ ਵਾਲੇ ਪਈ ਫਿਰਦੇ।
ਮੈਂ ਇਹਨਾਂ ਨੂੰ ਕਹਿਣਾ ਇੱਥੇ
ਡੈਡੀ ਦੇ ਇੱਕ ਮੋਰਨੀ ਬਣਾ ਦਿਓ, ਡੈਡੀ ਦੇ ਕਮੀਜ਼ ਤੇ ਇੱਕ ਮੋਰਨੀ ਮਾਰਨੀ ਬਣਾ ਦੇ।
ਆਹੋ, ਪੇਂਟ ਵਾਲਾ ਹੀ ਉਹ ਵੀ ਹਨਾ।
ਆਹ ਤੇ ਮੋਰਨੀ ਪਾ ਦੇ ਡੈਡੀ ਦੀ ਕੋਈ। ਲੈ
ਕੀ ਚਾਹੀਦਾ ਪੁੱਤ?
ਇੱਥੇ ਸਗੋਂ ਪਾਲਕੀ ਸਾਹਿਬ ਆ ਗਈ, ਮੈਂ ਕਿਹਾ ਚੱਲ ਤੁਹਾਨੂੰ ਫੋਨ ਕਰਨ ਲੱਗੀ।
ਲਿਆਇਆ। ਬਾਪੂ ਦੀ ਵੀ ਇੱਦਾਂ ਦੀ।
ਓਏ ਸੰਦੀਪ ਖਾ ਰਹੀ ਹੁਣ ਰੋਟੀ ਚਾਰ ਦੇ ਨਾਲ।
ਮੇਰਾ ਫੋਨ
ਹੈਂ, ਫੋਨ ਕਿੱਥੇ ਆ?
ਮੈਂ ਤੇ ਆਹ ਫੋਨ ਮੇਰੇ ਸਰਾਣੇ ਵੱਜੀ ਜਾਂਦਾ ਸੀ, ਹਾਰ ਕੇ ਮੈਂ ਚੁੱਕ ਲਿਆ।
ਸੱਚ ਡੈਡੀ ਜੀ, ਇੱਕ ਚੀਜ਼ ਵਧਾਈ ਹੋਵੇ, ਵਧਾਈ ਹੋਵੇ ਸੱਚ,
ਕਿੰਨੀ ਵਾਰ ਆਉਣਾ, ਮੈਂ ਹਾਰ ਕੇ ਚੁੱਕ ਲਿਆ, ਮੈਂ ਵੇਖੀ ਜਾਊ।
ਫੋਨ ਲੱਭ ਗਿਆ ਸੰਦੀਪ ਦਾ।
ਹੂੰ, ਖਾਸ ਨਹੀਂ।
ਆਹੋ ਭਰਾ ਗੋਪੀ ਨੇ ਲੱਭਿਆ। ਮੈਂ ਕਿਹਾ ਵੀ ਲੈ ਤੂੰ ਤੇ ਸਾਡੇ ਲਈ, ਮੈਂ ਕਰਮਾਂ ਵਾਲਾ, ਮੈਂ ਕਿਹਾ ਤੂੰ ਤੇ ਮੇਰਾ ਪੰਜੀ ਹਜ਼ਾਰ ਬਚਾਤਾ ਹੀ, ਬਚ ਗਿਆ ਹੀ।
ਕਹਿੰਦੀ ਮੈਂ ਵੀ ਉੱਤੇ ਆਉਣਾ ਭੈਣਾ।
ਹਾਂ ਇੰਨੇ ਯਾਰ ਸਭ ਖਿਲਾਰ ਦੇਣਾ ਹੁਣ।
ਇਹ ਇਹ ਜਸੂਸ ਹੀ ਅਸਲ ਜਸੂਸ।
ਹੈਂ ਇਹਦੀ ਡੈਡੀ ਜੀ ਮੈਂ ਇੱਕ ਚੀਜ਼ ਹੋਰ ਵੇਖੀ ਭਰਾਵਾ, ਕਿਸਮਤ ਬੜੀ ਇਹਦੀ, ਬੜੀ ਤੇਜ਼ ਕਿਸਮਤ ਦੀ ਭਰਾ ਇਹਦੀ।
ਮੇਰਾ ਉਹ ਉੱਥੇ ਉੱਥੇ ਡਿੱਗਾ ਤੇ
ਅਸੀਂ ਤੇ ਇੱਥੇ ਰਹਿੰਦੇ ਹਾਂ।
ਅਸੀਂ ਵੀ ਸਹੀ ਗੱਲ, ਅਸੀਂ ਵੀ ਇੱਥੇ ਰਹਿੰਦੇ, ਅਸੀਂ ਤਿੰਨ ਵਾਰੀ ਗੱਡੀ ਫੋਲੀ, ਤੁਸੀਂ ਇੱਕ ਵਾਰੀ, ਇੱਕ ਵਾਰੀ ਮੈਂ, ਸੰਦੀਪ ਨੇ,
ਮੈਂ ਕਿਤੇ
ਹਾਂ ਹਾਂ ਮੀਨੂ ਨੇ ਤੇ ਸਾਰੇ ਹੀ ਫੋਲੇ ਆ,
ਵੱਡੀ ਦੀਦੀ ਨੇ, ਛੋਟੀ ਦੀਦੀ ਨੇ, ਸਾਲੀ ਮੇਰੀ ਨੇ, ਸਾਰਿਆਂ ਨੇ। ਮੈਂ ਕਹਿੰਦਾ ਗੱਡੀ ਫੋਲੀ
ਉਹ
ਉਹਨਾਂ ਨੇ ਪਿਛਲੀਆਂ ਸੀਟਾਂ ਵੀ
ਯਾਰ,
ਉੱਥੇ ਮੇਰਾ ਫੋਨ ਪਿਆ ਤੇ ਉੱਥੇ ਨਾ ਦੋ ਇੱਕ ਇਹ ਚਿੱਟਾ ਜਿਹਾ, ਮੈਂ ਇੱਕ ਤੇ ਇਹ ਕੀ ਚੀਜ਼ ਹੈ?
ਫੋਲੀਆਂ।
ਮੈਂ ਇਹਦੇ ਉਦਾਂ ਹੀ ਇਹਦਾ ਉੱਪਰ ਫੋਨ ਦਾ ਪਿਆ
ਕਵਰ
ਲਾ ਪਾ ਕੇ
ਹੁੰਦਾ, ਕਵਰ ਪਿਆ ਹੁੰਦਾ।
ਪਿਆ ਵਾ।
ਮੈਂ ਕਿਹਾ ਇਹਦਾ।
ਤੇ ਮੈਨੂੰ ਇਹ ਨਾ ਮੈਨੂੰ ਮੈਂ ਪਤਾ ਕੀ ਕਰਕੇ ਤਾਂ ਫੋਨ ਕਰਕੇ ਮਗਰੋਂ ਪਤਾ ਕੀ ਕਹਿੰਦਾ, ਕਹਿੰਦਾ ਆਹ ਯਾਰ ਕਿਹਦਾ ਫੋਨ ਆ? ਉਹ ਮੈਂ ਕਿਹਾ ਤੇਰਾ ਭਲਾ ਹੋ ਜੇ ਆ, ਮੈਂ ਫੋਨ ਤੇ ਆਪਣਾ ਹੀ, ਮੈਂ ਲੱਭ ਗਿਆ ਵਾ।
ਹੋਵੇ ਉਧਰ।
ਮੈਂ ਇਹਨੇ ਕੰਪਲੇਂਟ ਕੀਤੀ ਆ।
ਅਸੀਂ ਬੈਲ ਮਾਰ ਕੇ ਵੀ ਨਾ ਗੱਡੀ ਜਿੱਦਾਂ ਖੋਲ ਕੇ ਇੱਕ ਜਣਾ।
ਲੀਵ ਕਰਨ ਲੱਗੀ ਹੁਣ ਸਫਾਈ ਥੋੜਾ ਮੈਂ ਕਿਹਾ ਸਾਫ਼ ਕਰਦੇ, ਘੱਟਾ ਬੜਾ ਚੜਿਆ ਆ। ਤੇ ਹੁਣ ਆਪਾਂ ਯਾਰ ਕਿਤੇ ਫੋਨ ਜਿਹੜਾ ਨਹੀਂ ਆ, ਕੈਮਰੇ ਨਹੀਂ ਸਹੀ ਹੈਗੇ।
ਧੁੰਦਲਾ ਸਾਰਾ ਕੁਝ।
ਹਾਂ,
ਮੈਂ ਕਹਿੰਦੀ ਉਹ ਹੈਗਾ ਵਾ ਮਿੱਠਾ ਸੋਡਾ।
ਮਿੱਠਾ ਸੋਡਾ ਹੈਗਾ ਵਾ, ਦਹੀਂ ਲਿਆਉਣਾ ਨਾ, ਉਹ ਵੀ ਹੈਗਾ ਆ,
ਉਹ ਵੀ ਹੈਗਾ।
ਦਹੀਂ,
ਬਸ ਉਹ ਚਾਹੀਦਾ,
ਦਹੀਂ ਵੀ ਹੈਗਾ ਆ,
ਮੈਦਾ,
ਮੈਦਾ ਚਾਹੀਦਾ, ਮੈਦਾ ਤੇ ਦਹੀਂ ਚਾਹੀਦਾ।
ਮੈਦਾ ਤੇ ਦਹੀਂ।
ਤੇ ਇੱਕ ਉਹ ਪੀਜ਼ਾ ਬੇਸ ਵਾਲੀ, ਪੀਜ਼ਾ ਬੇਸ ਸੌਸ ਚਾਹੀਦੀ ਹੈ।
ਸ਼ਿਮਲਾ ਵੀ ਹੈਗੀ, ਸ਼ਿਮਲਾ ਵੀ।
ਉਹ ਪੀਜ਼ਾ ਸੌਸ ਹੀ ਹੁੰਦੀ ਆ।
ਮੈਂ ਫੋਨ ਕਰ ਲੂੰਗਾ ਯਾਰ ਤੁਹਾਨੂੰ।
ਚਲੋ ਬ-
ਚੱਲ ਚੱਲੀਏ ਯਾਰ,
ਬੇਸ ਦੇ ਉੱਪਰ ਲਾਉਣ ਵਾਲੀ
ਚੱਲ ਯਾਰ।
ਸਾਨੂੰ ਚੇਤਾ ਭੁੱਲ ਜਾਣਾ ਵਾ, ਬੜੀਆਂ ਨੇ ਦਿਮਾਗ ਖਰਾਬ ਕਰਤੇ ਹੁਣ ਤੇ ਉਹ ਤਾਂ ਚੇਤਾ ਭੁੱਲ ਜਾਂਦੀਆਂ ਚੀਜ਼ਾਂ।
ਮਿਓਨੀਜ਼ ਤੇ ਹੈਗੀ ਆ।
ਚੱਲ ਚੱਲੀਏ, ਚਾਬੀ ਲੈ ਲਈ। ਹਾਂ, ਸੰਦੀਪ ਦੇ ਜਿਹੜਾ ਫੋਨ ਗਵਾਚਿਆ ਸੀਗਾ, ਉਹਨੂੰ ਮੈਂ ਕਿਹਾ ਲੱਭਾ ਵਾ ਤੇ ਗਾਰਡ ਪਵਾ ਦੀ ਹੁਣ।
ਇਹ ਕੋਈ
ਭਰਾਵਾ ਫੋਨ ਗਵਾਚਿਆ ਰਿਹਾ ਤੇ ਕਾਰ ਦੇ ਵਿੱਚ ਹੀ ਪਤਾ ਰਿਹਾ, ਸਾਈਡ ਤੇ ਕਦੇ ਡਿੱਗਾ ਰਿਹਾ ਕਦੇ। ਇਹ ਤੇ ਦੋ ਤਿੰਨ ਮਹੀਨੇ ਹੋ ਗਏ ਨੇ, ਅੱਜ ਲੱਭਾ।
ਅੱਛਾ, ਬਾਅਦ 'ਚ ਲੱਭਿਆ।
ਹੋਰ ਕੀ, ਅੱਜ ਲੱਭਾ ਕਿ
ਬੱਲੇ ਬੱਲੇ ਯਾਰ।
ਉਹ ਵੀ ਮੈਂ ਲੱਭਿਆ ਅੱਜ।
ਤਿੰਨ ਮਹੀਨੇ ਹੋ ਗਏ ਭਰਾਵਾ ਸਾਨੂੰ ਪਤਾ। ਉਹ ਵੀ ਇਹਨੇ ਲੱਭਾ, ਪੁਲਿਸ ਨੂੰ ਵੀ ਕੰਪਲੇਂਟ ਕਰਤੀ, ਸਾਰਾ ਕੁਝ ਕਰਤਾ।
ਪੁਲਿਸ ਨੂੰ ਕੰਪਲੇਨ ਵਾਪਸ ਲੈ ਲਿਓ ਨਾ।
ਆਹੋ, ਵਾਪਸ ਲਵਾਂਗੇ ਹੁਣ।
ਨਹੀਂ ਤਾਂ ਜਾ ਕੇ ਉਹਨਾਂ ਨੇ ਕਹਿਣਾ ਭਾਈ ਤੁਹਾਡੇ ਕੋਲ ਹੀ ਹੈ, ਤੁਸੀਂ ਪੈਸੇ ਦਿਓ ਜਾ ਕੇ।
ਆਹ
ਕੰਪਲੇਨ ਨਾ ਵਾਪਸ ਲਿਓ, ਕੋਈ ਫਾਇਦਾ ਵੀ ਨਹੀਂ ਹੈਗਾ।
ਹੂੰ ਕੀ ਲੈਣਾ? ਐਨਰਜੀ ਡਰਿੰਕ ਲੈਣੀ ਆ? ਤੇ ਆਹ ਕੈਨ ਲੈ ਲੈ, ਛੋਟੀ ਲੈ ਲੈ ਐਨਰਜੀ ਡਰਿੰਕ। ਆਹ ਵੇ, ਆਹ ਵੇ ਲੱਗੀਆਂ ਕੰਨੀਆਂ। ਹਾਂ, ਅਸੀਂ ਆਏ ਆ ਗੋਪੀ ਬੇਕਰੀ ਤੇ ਕਹਿੰਦੇ ਵੀ ਪੀਜ਼ਾ ਪੀਸ ਦੋ ਹੋਰ ਲਿਆਓ, ਦੋ ਖੜੇ ਸੀ, ਕਹਿੰਦੇ ਦੋ ਹੋਰ ਲਿਆਓ।
ਹੜ।
ਬੰਟੀ ਕੋ ਅੱਜ ਸੌ ਰੁਪਈਆ ਤੇ ਬੰਟੀ ਆਪਣੀ ਔਕਾਤ ਤੋਂ ਬਾਹਰ ਹੋਇਆ। ਕੀ ਹੋਇਆ, ਗਲੇ ਨੂੰ ਵੱਜੀ?
ਖੱਟੀ ਖੱਟੀ।
ਆ ਖੱਟੀ ਹੈਗੇ। ਆਹੋ, ਬਚ ਗਈਆਂ ਨੂੰ ਹੋਰ ਹੀ ਤਰ੍ਹਾਂ ਹੁੰਦਾ ਕਿ ਨਹੀਂ? ਉਹ ਆ ਘੰਟਾ ਹੋ ਗਿਆ, ਹੁਣ ਪਹੁੰਚੇ ਅੰਮ੍ਰਿਤਸਰ। ਉਧਰ ਭੂਆ ਜੀ ਵਾਲੀ, ਦੂਜੇ ਮੇਰੇ ਭੂਆ ਜੀ ਇੱਧਰ ਹੈ ਗੁਰਦਾਸਪੁਰ ਰੋਡ ਵਾਲ।
ਓਏ, ਇੱਕ ਮਿੰਟ ਇੱਕ।
ਕਿਹੜੀ ਪਿਕਚਰ ਡਿਆ ਵੇਖਣਾ?
ਉਹ ਹਾਲੀਵੁੱਡ ਆਵੇ।
ਆ ਦਹੀਂ ਘੁੱਟ ਕੇ। ਖਾਲੀ ਹੈ ਵੈਸੇ, ਖਾਲੀ ਦਿੱਤੀ ਇਹਨਾਂ ਸੰਜੇ ਭਰੀ ਆ, ਕਹਿੰਦੀ ਮੈਨੂੰ ਫੜਾ ਵੀ। ਲਓ ਜਾਂਦੀ ਲੈ ਕੇ, ਉਹ ਜਾਂਦੀ, ਬਾਏ। ਇਹ ਕੀ ਵੇਖਣ ਡੇ?
ਪਿਕਚਰ।
ਬੜੇ ਖੂਬੇ ਚ ਕਿਹੜੀ ਪਿਕਚਰ, ਕਿਹੜੀ ਪਿਕਚਰ ਵੇਖਣ ਡੇ?
ਪਤਾ ਨਹੀਂ ਕਿਹੜੀ ਵੀਰੇ ਨੇ।
ਪਤਾ ਕੁਛ ਵੀ ਨਹੀਂ ਉਹਨੂੰ ਉਹਨੂੰ ਭੂਤਾਂ ਵਾਲੀ।
ਇਹ ਉਹਦੀ ਆ। ਨਹੀਂ।
ਨਹੀਂ ਨਹੀਂ।
ਨਹੀਂ ਆ ਜਿਹੜੀ ਅਹ,
ਤਾਜ ਹੋਟਲ ਮਹਾਰਾਜਾ ਮੁੰਡੇ।
ਤਾਜ ਹੋਟਲ ਦੀ।
ਅੱਛਾ ਅੱਛਾ।
ਆਪਾਂ ਬਣਾਉਣ ਲੱਗੇ ਹਾਂ ਹੁਣ ਪੀਜ਼ਾ ਤੇ ਸਮਾਨ ਥੋੜਾ ਬਹੁਤਾ ਕਟਿੰਗ ਕਰ ਲਿਆ ਤੇ ਥੋੜਾ ਜਿਹਾ ਰਹਿ ਗਿਆ। ਸ਼ਿਮਲਾ ਮਿਰਚ ਕਟਿੰਗ ਕਰ ਲਾਂਗੇ ਤੇ ਉਸ ਤੋਂ ਬਾਅਦ ਕਰਾਂਗੇ ਬੇਸ ਰੈਡੀ। ਬੋਲੋ, ਮੂਵੀ ਦੇਖਣੀ?
ਆਪਾਂ ਲੱਗੇ ਮੂਵੀ ਨਹੀਂ ਦੇਖਣੀ, ਮੂਵੀ ਨੇ ਬੜਾ ਦਿਮਾਗ ਖਰਾਬ ਕਰਤਾ ਈ।
ਆਹੋ, ਸਹੀ ਗੱਲ।
ਪੀਜ਼ਾ ਬਣਾਵਾਂਗੇ ਤੇ ਖਾਵਾਂਗੇ, ਸੋਵਾਂਗੇ।
ਵੀਰੇ ਨੇ ਵੀ ਮੂਵੀ ਲਾਈ ਹੈ ਸੈਡ ਜੀ ਕਾਫੀ।
ਉਹ ਜਦੋਂ
ਤੇ ਜਦੋਂ ਮੁੰਬਈ ਦੇ ਵਿੱਚ ਤਾਜ ਹੋਟਲ ਦੇ ਵਿੱਚ ਹੋਇਆ ਸੀ ਇਸ ਤਰ੍ਹਾਂ, ਉਗਰਵਾਦੀ ਆ ਗਏ, ਤੇ ਉਦੋਂ ਉਹ ਵਾਲੀ ਮੂਵੀ ਲਾ ਕੇ ਵੇਖਣ ਦੇ ਤੇ ਹੋਰ ਤਰ੍ਹਾਂ ਹੋਈ ਜਾਣ ਡਿਆ, ਮੂਡ ਅਪਸੈਟ ਹੋ ਗਿਆ।
ਅਸੀਂ ਤੇ ਆ ਗਏ ਉੱਠ ਕੇ।
ਤੇ ਹੁਣ ਆਪਾਂ ਕਰਨ ਲੱਗੇ ਆ ਪੀਜ਼ਾ ਰੈਡੀ, ਤੁਹਾਨੂੰ ਵੀ ਨਾਲ ਖਵਾਵਾਂਗੇ ਸਾਰਿਆਂ ਨੂੰ, ਹਨਾ?
ਹੂੰ।
ਸਮਾਨ ਤੇ ਆਪਾਂ ਸਾਰਾ ਕਰ ਲਿਆ ਤਿਆਰ, ਵੀਰੇ ਵਾਂਗੂ
ਤਿਆਰ ਕਰ ਲਿਆ।
ਤਿਆਰ ਕਰ ਲਿਆ, ਹੁਣ ਬੇਸ ਬਣਾਉਣ ਲੱਗੇ ਆ। ਚਲੋ ਕਰੋ ਸਟਾਰਟ।
ਲੈ ਵੀ Gopi ਵੀ ਆ ਗਿਆ ਤੇ ਅੱਜ ਸੰਦੀਪ ਖਵਾਊਗੀ ਭਾਬੀ ਨੂੰ ਪੀਜ਼ਾ ਆਪਣੇ ਹੱਥਾਂ ਦਾ ਬਣਾ ਕੇ। ਤੇ ਮੰਮੀ ਮੰਮੀ ਥੱਕ ਗਏ?
ਮੰਮੀ ਬਾਹਰ ਬੈਠੇ ਨੇ।
ਥੱਕ ਗਏ ਮੰਮੀ?
ਨਹੀਂ ਅਗਰ
ਕੀ ਸਮੈਲ ਆਉਂਦੀ ਹੈ? ਇਹ ਸਹੀ ਹੈ ਯਾਰ, ਸਹੀ ਹੈ ਭਰਾ। ਦੂਜਾ ਪੀਜ਼ਾ ਹੋਣ ਲੱਗਾ ਤਿਆਰ ਤੇ ਭਾਬੀ ਹੋਣੀ ਖਾਣ ਲਈ ਤਿਆਰ।
ਕੋਈ ਇੱਕ ਉਹ ਤੇਰੇ ਪਾਈ ਦੇ ਪਾਈ।
ਇੱਧਰ ਆਵੇ ਪੰਜੇ ਪੈ ਕੇ ਲੰਮੇ ਦੱਸ। ਇਹ ਮੇਰੀ ਗੁੱਡੀਆਂ ਨਾਲ ਖੁਸ਼ ਸੀ।
ਤੇ ਲਾਲਾ ਮੇਰੇ ਤੋਂ ਆਇਆ ਮੈਂ ਤੇ ਪੁੱਤ ਨਹੀਂ ਫਿਰ ਇੱਥੇ।
ਆ ਲਓ ਡੈਡੀ ਜੀ, ਪੀਜ਼ਾ ਖਾ ਲਓ। ਉੱਠੋ ਤਾਂ ਤੇ ਮੈਂ ਬੱਤੀ ਜਗਾ ਲਾਂ ਯਾਰ। ਪੀਜ਼ਾ
ਇਹਦਾ ਸੁੱਕਾ ਸੜਿਆ ਜਿਹਾ।
ਹਾਂ ਸੁੱਕਾ ਹੈ, ਸੁੱਕਾ ਹੈ। ਉਹ ਖਾਣਾ
ਇਹ ਕੀ ਪਾਪੜ ਜਿਹਾ?
ਉਹ ਜਾ ਪਾਪੜੇ ਆ, ਖਾ ਕੇ ਦੇਖੋ।
ਸੁੱਕ ਗਿਆ।
ਇਹ ਕੀ ਆ ਬੁੱਲੀਆਂ ਜੀਆਂ?
ਖਾਓ ਇਹੀ ਪੀਜ਼ਾ।
ਚੱਲ ਯਾਰ ਤੂੰ
ਆ ਕੀ ਆ ਉਹਦਾ ਲੱਕੜ?
ਆ ਨਹੀਂ ਖਾਦਾ ਜਾਣਾ ਸਾਡੇ ਤੋਂ।
ਆ ਲੱਕੜ ਪਤਾ ਨਹੀਂ ਕਿੱਥੋਂ ਲਿਆ ਕੇ ਦੇ ਦਿੱਤੀ ਹੈ।
ਇਹਦੇ ਆਕੜ ਗਿਆ।
ਆਕੜ ਗਿਆ, ਪਤਾ ਨਹੀਂ ਕੀ ਚੱਕਰ।
ਆਕੜ ਗਿਆ ਨਹੀਂ। ਰੋਟੀਆਂ ਜਿਹੜੀਆਂ ਨੇ ਬੜੀਆਂ ਬੱਤਰੀਆਂ ਜਿਹੜੀਆਂ ਲਿਆਂਦੀਆਂ ਨੇ ਬੇਸ, ਉਹ ਨਹੀਂ ਸਹੀ ਨਿਕਲੇ।
ਹਾਂ।
ਐਵੇਂ ਐਵੇਂ ਨਾ ਚੀਜ਼ ਪਿਘਲੀ ਉਤੋਂ। ਕਿਹਦਾ ਸਵਾਦ ਹੀ ਪੀਜ਼ਾ।
ਆਏ ਉਂਗਲ ਤੇ ਮੇਰੇ ਤੇ ਦੰਦੀ ਵੱਢਣ।
ਉਹ ਕਹਿੰਦੇ ਦੰਦੀ ਵੜਤੀ ਜਾਓ
ਉਹ ਲੱਕੜੀ ਇਹਦੇ ਦੰਦ ਤੜਾਉਂਦਾ ਰਹਿੰਦਾ ਜਿਹੜੇ ਬਜ਼ਾਰੀ
ਆਹ ਨਹੀਂ
ਨਹੀਂ
ਲੱਗੇ ਹੋਗੇ।
ਕੱਢਤੇ,
ਨਾ ਰਾਤ ਦੇ ਵਿੱਚ ਯਾਰ।
ਰਹਿ ਇਹਦਾ।
ਇਹਨੇ ਕੱਢਤੇ ਮੂੰਹ ਚੋਂ।
ਹਾਏ, ਇਹਦੀ ਆ ਵੀ ਸੜ ਗਿਆ ਵਾ।
ਆਹ ਪਤਾ ਨਹੀਂ ਕੀ ਚੱਕਰ
ਹੋਰ ਕੀ ਹੈ?
ਓਏ,
ਆ। ਨਹੀਂ,
ਉਹਨੇ ਨੇ ਤਾਂ ਨਹੀਂ।
ਕੀ ਆ?
ਰਸ ਵਿੱਚ ਚਾਹ ਚ ਪਾਇਆ ਫੁੱਲ ਜਾਂਦੇ ਆ, ਇਹਨੇ ਪਤਾ ਨਹੀਂ ਫੁੱਲਣਾ ਕਿ ਨਹੀਂ।
ਆਹੋ।
ਇਹ ਤੇ ਉਹ ਹੈ ਜਿੱਦਾਂ ਉਹ ਨਹੀਂ ਹੁੰਦੀਆਂ ਯਾਰ, ਆ ਮੱਠੀਆਂ ਨਹੀਂ ਹੁੰਦੀਆਂ ਮੱਠੀਆਂ, ਉਹ ਚੀਜ਼
ਮੱਠੀਆਂ। ਆਹੋ, ਮੱਠੀਆਂ ਵਾਲਾ ਹਿਸਾਬ ਹੋ ਗਿਆ।
ਜਾਂ ਵਿੱਚ ਪੂਰੀਆਂ ਹੋ ਜਾਂਦੀਆਂ ਗੁੜ ਵਾਲੀਆਂ ਨਾ।
ਸਹੀ ਗੱਲ ਈ, ਸਹੀ ਗੱਲ, ਸਹੀ ਗੱਲ ਈ।
ਆ ਆ ਆ ਕਿੱਦਾਂ ਗਈ ਉੱਪਰ?
ਭਾਬੀ ਵੀ ਤੋਂ ਲਾ ਲਾ ਕੇ ਢੇਮਾਈਆਂ ਖਾਣ ਡਈ ਬਸ।
ਕੀ ਕੀ
ਹਾਏ ਹਾਏ ਆਈ ਆ।
ਆਸਮਾਨ ਜਿਹਾ ਆਕੜ ਗਿਆ
ਚੱਲ ਜੇ ਰੋਟੀ ਆਕੜ ਗਈ ਤੇ ਬਸ।
ਇਹ ਲੁੱਕ ਵਿੱਚ ਨਹੀਂ ਪਾਇਆ ਆਪਾਂ ਪੀਜ਼ਾ?
ਆਹੋ, ਉੱਤੇ ਲੁੱਕ ਪਈ ਹੁੰਦੀ ਤੇ
ਲੁੱਕ ਦੇ ਵਿੱਚ। ਆ ਲੁੱਕ ਜਿੱਦਾਂ ਪੂਰਾ ਪਾਪੜ ਹੀ ਬਣ ਗਿਆ ਹਨਾ।
ਨਹੀਂ ਨਹੀਂ, ਜੇ ਮਤਲਬ ਜੇ ਬੀਸ ਨਹੀਂ ਸਹੀ ਹੁੰਦਾ ਤੇ ਉਹ ਤੇ ਨਹੀਂ
ਯਾਰ ਰੋਟੀ ਤੇ ਸਹੀ ਆ।
ਸਮੈਲ ਵੀ ਆਉਣ ਡਈ ਰੋਟੀ।
ਜਾਂ ਦੂਜੀ ਰੋਟੀ
ਹੈਂ?
ਯਾਰ ਰੋਟੀ ਆ, ਉੱਪਰਲਾ ਸਮਾਨ ਤੇ ਠੀਕ।
ਲਓ ਜੀ, ਆਹ ਪੀਜ਼ਾ ਵਧੀਆ ਬਣਿਆ, ਪਰ ਥੋੜੀਆਂ ਤੋੜ ਕੇ ਬਸ ਤੋੜਨਾ ਪੈਂਦਾ। ਆ ਆ ਪੀਜ਼ਾ ਪੁੜੀ ਵਾਲਾ
ਹਾਏ ਹਾਏ।
ਰਹਿਣ ਦੇ ਨਾਲ ਨੂੰ
ਪੀਜ਼ਾ ਮੈਂ ਨਹੀਂ ਯਾਰ, ਮਿੱਟੀ ਇਹ ਬੀਐਸ ਬਾਹਰੋਂ ਨਹੀਂ ਲਾਉਣੇ ਚਾਹੀਦੇ। ਮੈਂ ਇੱਕ ਚੀਜ਼ ਜਿਹੜੀ ਆ ਵੇਖ ਲਈ ਆ। ਮੈਂ ਆਟਾ ਨਹੀਂ ਲਿਆ, ਗੁੰਨ ਗੁੰਨ ਲਵਾਂ ਮੈਂ।
ਲਿਆ ਲਿਆ, ਥੋੜੀ ਆਟੇ ਨੂੰ ਰੈਸਟ ਚਾਹੀਦੀ ਹੈ ਨਾ ਤਾਂ ਫੁੱਲਦਾ।
ਲੈ ਵੀ ਨਵਾਂ ਬੇਸ ਤਿਆਰ ਕੀਤਾ ਇਹਨਾਂ ਨੇ ਖੁਦ ਆ ਮੈਦੇ ਦਾ। ਚਲੋ ਕਰਨ ਤੇ ਡੇ ਕੋਨ ਕੋ ਰੱਖ ਦੋ।
ਹੋਇਆ।
ਬਾਬੇ ਦਾ ਨਾਮ ਲੈ ਕੇ ਮੇਰੀ।
ਲੈ ਵੀ ਲੈ ਵੀ ਐਰਕਾਂ ਵਧੀਆ ਬਣਿਆ ਹੁਣ ਤੇ ਵਧੀਆ ਬਣ ਗਿਆ ਵਾ।
ਨਹੀਂ ਨਹੀਂ, ਵਧੀਆ। ਆਹ ਵੇਖੋ ਕਿੰਨਾ ਖੁੱਲਾ,
ਕਿਉਂ ਹੁਣ ਪੂਰਾ ਵਾ ਪੀਸ।
ਥਾਲੀ 'ਚ ਰੱਖ ਕੇ ਕਰ ਲਓ।
ਅੱਛਾ, ਥਾਲੀ 'ਚ ਰੱਖ ਕਰ ਦਿੰਦੇ।
ਬਹੁਤ ਖੁੱਲਾ।
ਇਹਦੇ ਚ ਦੂਜਾ ਬਣਾ ਲਓ।
ਸਹੀ ਗੱਲ ਯਾਰ, ਇੱਥੇ ਰੱਖਾਂ। ਐਲਬਮ ਦੇਖ ਜਿਓ ਮੇਰੇ ਵਿਆਹ ਦੀ, ਠੀਕ ਆ।